ਕੇਜਰੀਵਾਲਾ, ਇੱਕ ਗੱਲ ਸੁਣ ਲਈਂ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ, ਇਹ ਗੱਲ ਯਾਦ ਰੱਖ ਲਈਂ। ਜੇ ਨਾ ਕੋਈ ਬਾਹ ਗਈ, ਅਸੀਂ ਲੰਡਨ ਵੀ ਜਾਣਾ ਜਾਣਦੇ ਆਂ, ਅਸੀਂ ਪੂਨੇ ਵੀ ਜਾਂਦੇ ਆਂ ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲਏ ਆਂ। ਬੇਫਿਕਰ ਰਹੀਂ, ਖਾਲਸਾ ਆਪਣੇ ਉਸੇ ਜਾਹੋ ਜਲਾਲ ਦੇ ਵਿੱਚ ਵਾਪਸ ਆਊਗਾ। shiromani akali dal ਨੂੰ ਖਤਮ ਕਰਨ ਵਾਸਤੇ ਜਿੰਨਾ ਟਿੱਲ ਜਿਹਦਾ ਲੱਗਦਾ ਲਾ ਲਿਓ, ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ। ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ। ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕਣੇ ਲੈ ਜਾਊਗਾ? ਇਹ ਪੰਜਾਬ ਹੈ ਭਈਆ, ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ। ਇਸ ਕਰਕੇ ਇਹਨਾਂ ਜ਼ਮੀਨਾਂ ਵਾਸਤੇ, ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ, ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ, ਅਸੀਂ ਇੰਦਰਾ ਗਾਂਧੀ ਵੀ ਦੇਖੀ ਹੈ ਤੇ ਪਿਛਲੇ ਕਿਸਾਨੀ ਸੰਘਰਸ਼ 'ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ। ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਦੇ ਆ ਯਾਰ। ਤੂੰ ਦੋ ਅੱਖਰ ਲਿਖ ਕੇ ਬਣਾ ਕੇ ਕਾਨੂੰਨ ਆ, ਨਾਂ ਨਵਾਂ ਹੀ ਦੇਤਾ ਲੈਂਡ ਪੂਲਿੰਗ ਜਿਹਾ। ਤੇਰੇ ਬਾਪ ਦਾ ਰਾਜ ਆ ਉਰੇ, ਲੈਂਡ ਪੂਲਿੰਗ ਕਰ ਲੇਗਾ ਤੂੰ? ਓ ਗੁਰੂ ਕੇ ਸਿੱਖੋ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਐ। ਸਾਡਾ ਇਤਿਹਾਸ ਕੀ ਹੈ? ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲੈਣਗੇ। ਯਾਰ ਆਪਾਂ ਥੋੜ੍ਹੇ ਜਿਹੇ ਤਕੜੇ ਤਾਂ ਹੋਈਏ, ਆਪਾਂ ਆਪਣੇ ਆਪ ਚ ਤਾਂ ਆਈਏ, ਅੱਜ ਆਪਾਂ ਧਰਮ ਨਾਲ ਤਾਂ ਜੁੜੀਏ, ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ। ਆਪਾਂ ਤਾਂ ਯਾਰ ਨਿੱਜ 'ਚ ਫਸ ਗਏ, ਛੋਟੇ ਛੋਟੇ ਧੜੇ ਬਣਾ ਲਏ। ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ। ਆ ਸੁਣਿਆ ਨਾ ਖੈਬਰ ਦਰਾ, ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ, ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ। ਤੇ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, 32 ਕੁ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ।
ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ। ਇਹ ਭਗਵੰਤ ਸਿੰਘ ਮਾਨ ਤਾਂ ਇੱਕ ਮੋਹਰਾ ਬਣਾਇਆ ਹੋਇਆ। ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ, ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ। ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ, ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ, ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ, ਫੇਰ ਇਹ ਨਿਖੜ ਜਾਣਗੇ। ਕਿੰਨੀਆਂ ਸਕੀਮਾਂ ਲਿਆਂਦੀਆਂ, ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ, ਕਦੇ ਨਸ਼ਾ ਲੈ ਕੇ ਆਂਦਾ, ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ। ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀਂ ਸੀ, ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀਂ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਸਾਡੇ ਸਾਹਿਬਜ਼ਾਦੇ ਸੀ, ਤੇ ਅਸੀਂ ਗਾਉਣੇ ਵਾਲੇ ਬਣਾ ਲਏ। ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ। ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? 1 ਇੰਚ ਵੀ ਜ਼ਮੀਨ ਪੰਜਾਬ ਦੀ ਬਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈਂ।
Shiromani akali Dal, shiromani akali Dal.
ਅਸੀਂ ਅਹਿਮਦ ਸ਼ਾਹ ਅਬਦਾਲੀ ਭਜਾਇਆ, ਅਸੀਂ ਮੱਸਾ ਰੰਗੜ ਭਜਾਇਆ, ਅਸੀਂ ਇੰਦਰਾ ਗਾਂਧੀ ਭਜਾਈ, ਅਸੀਂ ਨਰਿੰਦਰ ਮੋਦੀ ਹੋਣੀਂ ਭਜਾਏ, ਅਮਿਤ ਸ਼ਾਹ ਹੋਣੀਂ। ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ, ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ, ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ? ਉਹ ਕਹਿ ਕੇ ਗਏ ਨੇ, ਚੂੰ ਕਰਜ ਹਮਾ ਹੀਲਤ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨੇ ਬਾ ਸ਼ਮਸ਼ੀਰ ਦਸਤ।
ਬੋਲੇ ਸੋ ਨਿਹਾਲ।
ਕੇਜਰੀਵਾਲਾ, ਇੱਕ ਗੱਲ ਸੁਣ ਲਈਂ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ, ਇਹ ਗੱਲ ਯਾਦ ਰੱਖ ਲਈਂ। ਜੇ ਨਾ ਕੋਈ ਬਾਹ ਗਈ, ਅਸੀਂ ਲੰਡਨ ਵੀ ਜਾਣਾ ਜਾਣਦੇ ਆਂ, ਅਸੀਂ ਪੂਨੇ ਵੀ ਜਾਂਦੇ ਆਂ ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲਏ ਆਂ। ਬੇਫਿਕਰ ਰਹੀਂ, ਖਾਲਸਾ ਆਪਣੇ ਉਸੇ ਜਾਹੋ ਜਲਾਲ ਦੇ ਵਿੱਚ ਵਾਪਸ ਆਊਗਾ। shiromani akali dal ਨੂੰ ਖਤਮ ਕਰਨ ਵਾਸਤੇ ਜਿੰਨਾ ਟਿੱਲ ਜਿਹਦਾ ਲੱਗਦਾ ਲਾ ਲਿਓ, ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ। ਉਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ, ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ।
ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਤੂਫਾਨ ਖੜ੍ਹਾ ਕਰਾਂਗੇ, ਉਹਦੀ ਅਗਵਾਈ ਅਸੀਂ ਕਰਾਂਗੇ। ਮੈਂ ਪੁਲਿਸ ਵਾਲਿਆਂ ਨੂੰ, ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਸੋਚੋ, ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ, ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤ ਹੋ, ਗਰੀਬਾਂ ਦੇ ਪੁੱਤ, ਜਿਨ੍ਹਾਂ ਤੇ ਆ ਝਾੜੂ ਵਾਲੇ, ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਹਣ ਲੱਗੇ ਐ। ਤੁਸੀਂ ਕੋਈ ਐਜਾ ਕੰਮ ਨਾ ਕਰਿਓ।
ਜਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ। ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਹੈ, ਪਰ ਮੈਂ ਬੇਨਤੀ ਕਰਨਾ ਚਾਹਣਾ ਕਿ ਤੁਸੀਂ ਅੱਜ ਆਏ ਹੋ, ਮੈਂ ਦੇਖਿਆ ਤੁਹਾਡਾ ਜੋਸ਼, ਜਿਵੇਂ 30-35 ਸਾਲ ਪਹਿਲੇ ਵਰਕਰਾਂ, ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ। ਉਸ ਟਾਈਮ ਜੇ ਬਾਦਲ ਸਾਹਿਬ ਜਾਂ ਅਕਾਲੀ ਦਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ, ਤੁਹਾਡੇ ਬਜ਼ੁਰਗ ਸੋਚਦੇ ਨਹੀਂ ਸੀ, ਘਰੋਂ ਨਿਕਲ ਕੇ ਚਲੇ ਜਾਂਦੇ ਸੀ। ਜੇ ਧਰਨਾ ਲਾਉਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਜੇ ਜੇਲ੍ਹਾਂ ਜਾਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਅੱਜ ਮੈਂ ਦੇਖ ਰਿਹਾ ਇੰਨੇ ਮੀਂਹ ਦੇ ਬਾਵਜੂਦ ਤੁਸੀਂ ਖੜੇ ਹੋ, ਉਹ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ, ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ। ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ, ਬੀਬੀਆਂ ਦਾ, ਕਿ ਤੁਸੀਂ ਹੁਣ ਆ ਜੰਗ ਸ਼ੁਰੂ ਹੋ ਗਈ ਹੈ। ਆ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਏਟ ਉੱਤੇ ਅਕਾਲੀ ਦਲ ਦਾ ਝੰਡਾ ਝੁੱਲੂਗਾ, ਉਦੋਂ ਤੱਕ। ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ। ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜ ਕੇ ਐਡਾ ਭੁਚਾਲ ਲਿਆ ਦੋ ਪੰਜਾਬ 'ਚ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ, ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ, ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ, ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਵਾਪਸ ਲੈ ਕੇ ਆਈਏ। ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ ਹੈ, ਐ ਜਿਹਾ ਪੰਜਾਬ ਤਰੱਕੀ ਲਿਆਵਾਂਗੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ। ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਤੁਸੀਂ ਮੇਰੇ ਪੁਰਾਣੀਆਂ ਭਾਸ਼ਣ ਸੁਣ ਲਓ, ਸਟੇਟਮੈਂਟਾਂ ਸੁਣ ਲਓ, ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ। ਮੈਨੂੰ ਯਾਦ ਹੈ ਇੱਕ ਵਾਰ ਮੈਂ ਕਿਹਾ ਬਿਜਲੀ ਹਮ ਕਰ ਦੋਗੇ, ਕਾਂਗਰਸੀਆ ਬਿਆਨ ਆਇਆ ਕਿ ਬਿਜਲੀ ਕਿਵੇਂ ਕਰ ਸਕਦੇ ਆ, ਕਰਕੇ ਦਿਖਾਤੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ਚੰਡੀਗੜ੍ਹ ਨੂੰ ਹਰ ਜ਼ਿਲ੍ਹੇ ਨਾਲ 4 ਤੇ 6 ਲੇਨ ਦੀਆਂ ਐਕਸਪ੍ਰੈਸਵੇ ਨਾਲ ਬਣਾ ਦਾਂਗੇ। ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ, ਬਣਾਤਾ। ਫਿਰ ਮੈਂ ਕਿਹਾ ਸੜਕਾਂ ਇਹ ਜਿਹੀਆਂ ਬਣਾਵਾਂਗੇ, ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ, ਹੁਣ ਦੇਖੋ ਬਣੀਆਂ ਕਿ ਨਹੀਂ ਹੈ। ਉਹ ਮੈਂ ਤਾਂ ਆ ਵੀ ਕਹਿੰਦਾ ਸੀ, ਮੈਂ ਤਾਂ ਆ ਵੀ ਕਹਿੰਦਾ ਸੀ ਪਾਣੀ ਵਾਲੀ ਬੱਸ ਵੀ ਚਲਾ ਕੇ ਦਿਖਾਵਾਂਗੇ, ਚਲਾਤੀ ਸੀ ਕਿ ਨਹੀਂ?
ਪੁਆਧੀਆਂ ਬਾਰੇ ਕਹਿੰਦੇ।
ਹੁਣ ਮੈਂ ਕੋਸ਼ਿਸ਼ ਕਰੂੰਗਾ ਪੁਆਧੀ ਚ ਬੋਲਣ ਦੀ। ਤੂੰ ਤਾਨੇ ਕੀ ਥੰਮੇ ਠੀਕ ਹੈ।
ਥੰਮੇ ਠੀਕ ਹੈ ਸਾਰੇ, ਥੰਮੇ ਠੀਕ ਹੈ। ਥੰਮੇ ਠੀਕ ਹੈ। ਮੇਰੀ ਮਦਦ ਕਰੂੰਗੇ?
ਮੇਰੀ ਮਦਦ ਕਰੂੰਗੇ? ਹੈਂ?
ਚੱਕ ਦਿਓ ਕੰਮ ਨੂੰ ਫਿਰ।
ਚੱਕ ਦੋ ਕੰਮ ਦਿਓ।
ਐਨਕੇ ਸ਼ਰਮਾ ਜੀ, ਆ ਸਾਰਾ ਪੁਆਧ ਲੈਂਡ, ਐਨਕੇ ਸ਼ਰਮਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰ, ਅੱਜ ਦਿਲ ਖੁਸ਼ ਹੋ ਗਿਆ ਸਹੀ ਮਾਇਨੇ ਤੇ, ਹੁਣ ਹੌਸਲਾ ਮਿਲ ਗਿਆ। ਉਹ ਮੈਨੂੰ ਲੱਗਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਅਕਾਲੀ ਦਲ 'ਚ। ਹੁਣ ਆ ਦਿੱਲੀ ਵਾਲੇ, ਆ ਕੇਜਰੀ ਕੂਜਰੀ ਜਿਹੜੇ ਮਰਦੇ ਆ, ਸਾਰਿਆਂ ਨੂੰ ਭਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਨਮਾਨ ਕਰਨਾ, ਸਨਮਾਨ ਕਰਨਾ।
ਪ੍ਰੋਟੈਸਟ ਹੈ, ਪ੍ਰੋਟੈਸਟ ਹੈ।
ਅੱਛਾ ਜੀ।
ਪ੍ਰੋਟੈਸਟ ਹੈ, ਮੈਂ ਕਿਹਾ ਸਨਮਾਨ।
ਜਗ੍ਹਾ ਹੀ ਨਹੀਂ ਹੈ।
ਹੈਲੋ, ਸਾਰਿਆਂ ਸੰਗਤ ਦਾ, ਸਾਰੇ ਆਗੂ ਸਾਹਿਬਾਨ ਤੇ ਸਾਰੇ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਹੈ। ਕਿਰਪਾ ਕਰਕੇ ਸਾਰਿਆਂ ਨੇ ਪ੍ਰਸ਼ਾਦਾ ਛਕ ਕੇ ਜਾਣਾ ਔਰ ਬੜੇ ਆਰਾਮ ਦੇ ਨਾਲ ਸਾਰਿਆਂ ਨੇ ਇੱਥੋਂ ਜਾਣਾ।